ਪਿਛਲੇ ਇੱਕ ਹਫ਼ਤਾ ਪਹਿਲਾਂ ਜੁਗਨੂ ਦੇ ਉੱਪਰ ਅਟੈਕ ਕਰਨ ਆਏ ਜਿਹੜੇ ਸ਼ੂਟਰ ਸੀ, ਉਹਨਾਂ ਦੇ ਵੱਲੋਂ ਉਸ ਦੇ ਡਰਾਈਵਰ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਅੱਜ ਦੋ ਸ਼ੂਟਰਾਂ ਸਮੇਤ ਪੰਜ ਜਾਣੇ ਹੋਰ ਗ੍ਰਿਫਤਾਰ ਕੀਤੇ। ਇਸ ਮਾਮਲੇ ਸੰਬੰਧੀ ਟੋਟਲ 7 ਜਾਣਿਆਂ ਦੀ ਗ੍ਰਿਫਤਾਰੀ ਹੋਈ ਹੈ। ਸੱਤੇ ਦੇ ਸੱਤੇ ਇਹ ਬੰਬੀਹਾ ਗਰੁੱਪ ਦੇ ਨਾਲ ਸੰਬੰਧ ਰੱਖਦੇ ਆ ਔਰ ਖਾਸ ਤੌਰ ਤੇ ਜਿਹੜੇ ਦੋ ਸ਼ੂਟਰ ਰਹਿ ਗਏ ਸੀ, ਕਿਉਂਕਿ ਇੱਕ ਨੂੰ ਪਿਛਲੀ ਦਿਨਾਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ, ਪਰ ਦੋ ਸ਼ੂਟਰ ਉਸ ਸਮੇਂ ਵੀ ਰਹਿ ਗਏ ਸੀ, ਉਹ ਦੋਨੇ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਨਾਲ ਪੰਜ ਜਾਣੇ ਹੋਰ ਗ੍ਰਿਫਤਾਰ ਕੀਤੇ ਨੇ ਬੰਬੀਹਾ ਗਰੁੱਪ ਦੇ। ਬਾਹਮਣ ਵਾਲਾ ਪਿੰਡ ਤੁਹਾਨੂੰ ਯਾਦ ਹੋਊਗਾ, ਜਦੋਂ ਜੀਵਨ ਜੋਤ ਚਹਿਲ ਉਰਫ ਜੁਗਨੂ ਦੇ ਉੱਪਰ ਹਮਲਾ ਕਰਨ ਆਏ ਜਿਹੜੇ ਸ਼ੂਟਰ ਹੁੰਦੇ ਆ, ਉਹ ਭੁਲੇਖੇ ਦੇ ਨਾਲ ਉਸਦੇ ਡਰਾਈਵਰ, ਜੋ ਕਿ 20-25 ਦਿਨ ਪਹਿਲਾਂ ਹੀ ਰੱਖਿਆ ਸੀ, ਯਾਦਵਿੰਦਰ ਸਿੰਘ ਨੂੰ ਮਾਰ ਦਿੰਦੇ ਆ। ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਇਹ ਮੋਟਰਸਾਈਕਲ ਤੇ ਆਉਂਦੇ ਆ ਵਾਰਦਾਤ ਕਰਨ ਦੇ ਲਈ ਔਰ ਕਿਹਾ ਜਾਂਦਾ ਹੈ ਕਿ ਉਸ ਦਿਨ 7 ਵਜੇ ਸਵੇਰੇ ਉੱਥੇ ਪਹੁੰਚ ਜਾਂਦੇ ਆ, ਸਵੇਰੇ 7 ਵਜੇ ਬਾਹਮਣਵਾਲਾ ਪਿੰਡ ਦੇ ਵਿੱਚ ਪਹੁੰਚ ਜਾਂਦੇ ਆ ਔਰ ਉਸ ਤੋਂ ਬਾਅਦ ਪੂਰਾ ਦਿਨ ਤੁਸੀਂ ਦੇਖੋ ਇਹ ਉੱਥੇ ਰਹਿੰਦੇ ਨੇ। ਇਹਨਾਂ ਦਾ ਮੋਟਰਸਾਈਕਲ ਵੀ ਪੈਂਚਰ ਹੋ ਜਾਂਦਾ ਤੇ ਇਹ ਉੱਥੋਂ ਪੈਂਚਰ ਵੀ ਲਵਾਉਂਦੇ ਨੇ ਔਰ ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਹ ਗੇੜੇ ਦਿੰਦੇ ਰਹਿੰਦੇ ਆ, ਜਦੋਂ ਤੱਕ ਇਹਨਾਂ ਨੂੰ ਟਾਈਮ ਨਹੀਂ ਲੱਗਦਾ, ਮੌਕਾ ਨਹੀਂ ਲੱਗਦਾ ਵਾਰਦਾਤ ਕਰਨ ਦਾ। ਤੇ ਜਦੋਂ ਇਹ ਵਾਰਦਾਤ ਕਰਦੇ ਆ ਤਾਂ ਭੁਲੇਖੇ ਦੇ ਨਾਲ ਯਾਦਵਿੰਦਰ ਨੂੰ ਮਾਰ ਦਿੰਦੇ ਆ। ਯਾਦਵਿੰਦਰ ਜੁਗਨੂ ਦਾ ਡਰਾਈਵਰ ਸੀ, ਜੋ 20-25 ਦਿਨ ਪਹਿਲਾਂ ਹੀ ਉਸਨੇ ਰੱਖਿਆ ਸੀ ਔਰ ਉਸ ਗੱਡੀ ਦੇ ਵਿੱਚ ਜੁਗਨੂ ਦੇ ਜਿਹੜੇ ਹੈ ਮਾਪਿਓ ਵੀ ਹੁੰਦੇ ਨੇ ਔਰ